ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਗਤਾ ਭਾਈ, ਇਹ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ। ਬਾਜੇਖਾਨੇ ਤੋਂ ਬਰਨਾਲੇ ਵਾਲੀ ਸੜਕ ਦੇ ਉੱਤੇ ਭਗਤਾ ਭਾਈ ਪਿੰਡ ਆਉਂਦਾ ਹੈ। ਭੁੱਚੋ ਤੋਂ ਸੜਕ ਸਿੱਧੀ ਭਗਤੇ ਆਉਂਦੀ ਹੈ ਤੇ ਬਾਘੇ ਪੁਰਾਣੇ ਤੋਂ ਸਿੱਧੀ ਸੜਕ ਵੀ ਭਗਤੇ ਆਉਂਦੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਿਹਾ ਦੋਸਤੋ, ਬਾਈ ਪਸ਼ੂ ਪਾਲਣ ਦਾ ਕੰਮ ਕਰਦਾ ਹੈ। ਇੱਥੇ ਘਰੇ ਇਹ ਨਗ ਰੱਖੇ ਹੋਏ ਆ, ਗਿਣਤੀ ਕਾਫੀ ਹੈ ਦੋਸਤੋ, ਤੇ ਸ਼ੌਂਕ ਆ ਬਾਈ ਨੂੰ। ਹੌਲੀ ਹੌਲੀ ਜਗ੍ਹਾ ਦੀ ਸੈਟਿੰਗ ਕਰਨੀ ਹੈ, ਕਿਉਂਕਿ ਇੱਕ ਟ੍ਰੈਂਡ ਜਿਹਾ ਚੱਲਿਆ ਸੀ ਪਿਛਲੇ ਟਾਈਮ 'ਚ ਚਾਦਰਾਂ ਪਾਉਣ ਦਾ, ਸੀਮੈਂਟਡ ਚਾਦਰਾਂ ਸਸਤੀਆਂ ਪੈਂਦੀਆਂ ਸੀ, ਛੇਤੀ ਪੈ ਜਾਂਦੀਆਂ ਸੀ, ਪਰ ਇਹਨਾਂ ਥੱਲੇ ਪਸ਼ੂਆਂ ਨੂੰ ਦਿੱਕਤਾਂ ਬਹੁਤ ਆਈਆਂ ਆਮ ਘਰਾਂ 'ਚ ਜਦੋਂ ਇਹ ਪਾਈਆਂ ਦੇਖੀਆਂ। ਤਾਂ ਬਾਈ ਹੌਲੀ ਹੌਲੀ ਹੁਣ ਇਸ ਵਾਰ ਸ਼ਾਇਦ ਸ਼ੈੱਡ ਦੇ ਵਿੱਚ ਵੀ ਬਾਈ ਇਹ ਕਹਿੰਦਾ ਵੀ ਸੁਧਾਰ ਕਰ ਦੇਣਾ। ਪਰ ਜਿਹੜੀ ਵੀਡੀਓ ਹੈ ਇਹਦੇ 'ਚ ਮੇਨ ਮਕਸਦ ਆਪਣਾ ਇਹ ਸਾਹਮਣੇ ਮੱਝ ਤੁਹਾਨੂੰ ਦਿਖਾਉਣਾ ਹੈ। ਵਿਕਾਊ ਹੈ, ਗੱਭਣ ਆ, ਸੂਣ ਦੇ ਨੇੜੇ ਹੈ, ਪਰ ਹਜੇ ਬਹੁਤੀ ਤਿਆਰ ਨਹੀਂ ਹੋਈ, ਕੱਚੀ ਹੈ ਹਜੇ। ਬਾਈ ਕਹਿੰਦਾ ਵੀ ਇੱਕ ਤਾਂ ਤਿਆਰ ਵੀ ਮੌਕੇ ਤੇ ਹੁੰਦੀ ਹੈ, ਬਾਕੀ ਥੋੜਾ ਜਿਹਾ ਇਹ ਰਹਿੰਦਾ, ਅਸੀਂ ਪਸ਼ੂ ਨੂੰ ਵੇਚਦੇ ਵੀ ਇਸ ਤਰ੍ਹਾਂ ਕੱਚੇ ਪਸ਼ੂ ਨੂੰ ਵੱਧ ਵੇਚ ਕੇ ਖੁਸ਼ ਰਹਿੰਦੇ ਆ। ਥਣ ਦਾ ਸਾਈਜ਼ ਬਹੁਤ ਸੋਹਣਾ ਦਿਸਦਾ ਹੈ, ਮਿਲਕ ਵੇਨ ਵੀ ਚੰਗੀ ਆਉਂਦੀ ਲੱਗਦੀ ਹੈ। ਦੁੱਧ ਕਿੰਨਾ ਦੇਊਗੀ ਜਾਂ ਕਿੰਨਾ ਦਿੱਤਾ ਉਹ ਬਾਈ ਆਪਾਂ ਨੂੰ ਦੱਸ ਦੂਗਾ, ਤੁਸੀਂ ਇਹਦੇ ਤੋਂ ਆਪ ਸਮਝ ਲਓਗੇ ਵੀ ਤੁਸੀਂ ਕਿੰਨਾ ਚੋ ਲਓਗੇ। ਬਾਕੀ ਬਰੀਕ ਚਮੜੀ ਦੀ ਇਹ ਮੱਝ ਹੈ। ਆਓ ਡਿਟੇਲ ਪੁੱਛੀਏ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਿਓ ਬਾਈ।
ਹਰਜੀਤ ਸਿੰਘ ਜੀ।
ਹਰਜੀਤ ਬਾਈ, ਅੱਜ ਆਪਾਂ ਇੱਕ ਮੱਝ ਵੇਚਣ ਲੱਗੇ ਹੋ, ਘਰ ਦੀ ਮੱਝ ਆਪਣੀ?
ਹਾਂਜੀ, ਘਰ ਦੀ ਹੈ ਜੀ।
ਕਿੰਨਵਾਂ ਸੂਆ ਸੂ?
ਇਹ ਚੌਥਾ ਸੂਆ ਸੂੰਦੀ ਹੈ ਜੀ।
ਦੁੱਧ ਬਾਈ ਕਿੰਨਾ ਕੁ ਦੇ ਦਿੰਦੀ ਹੈ?
ਦੁੱਧ 14-15 ਕਿਲੋ ਜੀ ਆਪਣੀ ਸੇਵਾ ਤੇ ਜੀ।
14-15 ਕਿਲੋ ਦੁੱਧ ਦਿੱਤਾ ਪਿਛਲੇ ਸੂਏ 'ਚ।
ਹਾਂਜੀ ਹਾਂਜੀ।
ਅੱਛਾ, ਜੇ ਹੁਣ ਦੇਖਦੇ ਆ ਤਾਂ ਹਜੇ ਤਿਆਰੀ ਥੋੜੀ ਹੈ।
ਇਹ 2 ਕੁ ਦਿਨ ਪਏ ਆ ਜੀ, ਉੱਤੇ ਵੀ ਲੈ ਜਾਂਦੀ ਕਾਫੀ, 2-3 ਦਿਨ ਦੇ ਉੱਤੇ ਲੈ ਜਾਂਦੀ।
ਅੱਛਾ, ਜਾਣੀ ਹਜੇ ਇਹ ਮੰਨੀਏ ਵੀ ਹਫਤਾ ਕੁ ਲੈ ਜੂਗੀ, ਹੈ ਨਾ?
ਹਾਂਜੀ, ਤਿਆਰੀ ਬਹੁਤ ਵਧੀਆ ਹੁੰਦੀ ਹੈ ਜੀ ਇਹਦੀ।
ਤਿਆਰ ਬਹੁਤ ਸੋਹਣੀ ਹੋ ਜੂਗੀ।
ਪਿਛਲੀ ਵੀਡੀਓ ਆਪਣੇ ਕੋਲ ਪਈ ਹੈ ਜੀ, ਸੂਈ ਹੈ ਜੀ ਉਹਦੀ।
ਅੱਛਾ, ਉਹ ਵੀਡੀਓ ਦਿਖਾ ਸਕਦੇ ਹਾਂ ਆਪਾਂ ਜੇ ਕੋਈ?
ਹਾਂ, ਦਿਖਾ ਸਕਦੇ ਜੇ ਕਿਸੇ ਨੇ ਦੇਖਣੀ ਹੋਵੇ।
ਠੀਕ ਠੀਕ ਹੈ। ਅੱਛਾ, ਸੀਮਨ ਕਿਹੜੇ ਬੁੱਲ ਦਾ ਭਰਿਆ?
ਇਹ ਸੀਮਨ ਭਰਿਆ ਵਾ ਜੀ ਆਪਣੇ ਲక్ష్ਮੀ ਡੇਅਰੀ ਫਾਰਮ ਵਾਲੇ ਦਾ ਭਰਿਆ ਵਾ ਜੀ, ਕੋਹੇ ਨੂਰ ਦਾ ਜੀ।
ਠੀਕ ਹੈ, ਕੋਹੇਨੂਰ ਲక్ష్ਮੀ ਡੇਅਰੀ ਫਾਰਮ।
ਹਾਂਜੀ, ਆਹ ਪਹਿਲਾਂ ਉਹਦੀ ਕੱਟੀ ਖੜੀ ਆ, ਇਹਦੀ ਝੋਟੀ ਹੈ ਜੀ ਆਹ ਇਹਦੀ।
ਠੀਕ ਹੈ। ਅੱਛਾ, ਉਹ ਵੀ ਕੋਹੇਨੂਰ ਦੀ ਹੈ?
ਹਾਂਜੀ, ਝੋਟੀ ਇਹਦੀ ਹੈ ਜੀ।
ਠੀਕ ਹੈ। ਕੀ ਡਿਮਾਂਡ ਕਰਦੇ ਹੋ ਬਾਈ ਇਹਦੀ?
ਇਹਦੀ 1.10 ਕਰਦੇ ਆ ਜੀ।
1,10,000।
ਹਾਂਜੀ।
ਖੋਲਿਓ ਬਾਈ ਇਹਨੂੰ ਤੋਰ ਕੇ। ਸੋ ਦੋਸਤੋ, ਡਿਮਾਂਡ 1,10,000 ਹੈ। ਦੁੱਧ 14-15 ਕਿਲੋ ਬਾਈ ਕਹਿੰਦਾ ਵੀ ਪਿਛਲੇ ਸੂਏ ਚ ਚੋਇਆ। ਸਿੰਗ ਥੋੜਾ ਖੁੱਲਾ ਹੋ ਕੇ ਮੁੜਿਆ ਵਿਆ, ਮੁੜਿਆ ਜਮਾਂ ਸਿਰ ਦੇ ਨਾਲ ਹੀ ਲੱਗਾ ਪਿਆ, ਪਰ ਹੈ ਥੋੜਾ ਸਾਈਜ਼ ਜਿਹੜਾ ਉਹ ਖੁੱਲਾ ਗੋਲ ਸਿੰਗ। ਬਣਾਵਟ ਪੁੜਿਆਂ ਦੀ ਚੰਗੀ ਹੈ, ਤਿੱਖੇ ਹੱਡ ਦੋਸਤੋ, ਪਤਲੀ ਚਮੜੀ ਦੀ ਹੈ ਤੇ ਦੁੱਧ ਵਾਲੀ ਮੱਝ ਤਾਂ ਲੱਗਦੀ ਹੈ, ਪਰ ਅੱਜ ਬਹੁਤੇ ਵੱਡੇ ਕਮੈਂਟ ਨਹੀਂ ਕਰ ਸਕਦੇ ਆਪਾਂ ਹਵਾਨੇ ਨੂੰ ਦੇਖ ਕੇ, ਕਿਉਂਕਿ ਤਿਆਰੀ ਹਜੇ ਮੱਝ ਨੇ ਫੜਨੀ ਹੈ। ਦਿਨ ਦੋ ਪਏ ਆ ਦਿਨ ਪੂਰੇ ਹੋਣ 'ਚ, ਪਰ ਉੱਤੇ ਮੱਝ ਲੈ ਜਾਂਦੀ ਹੈ। ਬਾਈ ਕਹਿੰਦਾ ਵੀ 5-4 ਦਿਨ ਹੋ ਸਕਦਾ ਉੱਤੇ ਲੈ ਜੇ ਇਹ। ਸੋ ਤੁਸੀਂ ਇਹ ਮੰਨ ਲਓ ਵੀ ਹਜੇ ਹਫਤਾ ਲਊਗੀ ਸੂਣ ਦੇ ਵਿੱਚ। ਬਾਕੀ ਜਿਹਨੂੰ ਪਸੰਦ ਆਊਗੀ ਤਾਂ ਉਹ ਵੀਰ ਆ ਕੇ ਤਸੱਲੀ ਕਰ ਲੂ। ਇਹ ਗੇੜਾ ਹੋਰ ਕਢਾ ਦਈਏ ਬਾਈ, ਅੱਗੋਂ ਕਰਕੇ ਘੁਮਾ ਲਈ, ਕੋਈ ਨਹੀਂ। ਸੋ ਦੋਸਤੋ, ਇੱਕ ਗੇੜਾ ਹੋਰ ਇਹਦਾ ਆਪਾਂ ਕਢਾਉਣੇ ਆ ਤਾਂ ਕਿ ਤੁਹਾਨੂੰ ਹਵਾਨਾ ਥੋੜਾ ਕਲੀਅਰ ਹੋ ਜੇ। ਪਹਿਲੇ ਗੇੜੇ ਪਸ਼ੂ ਥੋੜਾ ਡਰ ਕੇ ਤੁਰਦਾ।
ਸੋ ਦੋਸਤੋ, ਬੈਕ ਸਾਈਡ ਤੋਂ ਜੇ ਆਪਾਂ ਥਣਾਂ ਦੇ ਵਿੱਚ ਬਿੱਥੀ ਦੇਖਦੇ ਹਾਂ ਨਾ, ਤਾਂ ਉਹ ਵੀ ਬਹੁਤ ਸੋਹਣੀ ਹੈ ਤੇ ਥਣ ਦਾ ਸਾਈਜ਼ ਵੀ ਬੜਾ ਚੰਗਾ ਹੈ ਇਹਦਾ। ਉਹ ਹੁਣ ਤੁਹਾਨੂੰ ਵੀਡੀਓ 'ਚ ਕਲੀਅਰ ਹੁੰਦਾ ਹੀ ਹੋਣਾ, ਇੱਥੋਂ ਕਲੀਅਰ ਦਿਸਦੀ ਹੈ ਇਹਦੀ ਜਿਹੜੀ ਉਹ ਸ਼ੇਪ ਥਣਾਂ ਦੀ। ਕਮਾਲ ਆ ਬਾਈ ਹੁਣ। ਸੋ ਇਹ ਮੱਝ ਦੋਸਤੋ ਵਿਕਾਊ ਆ ਅੱਜ ਦੀ ਵੀਡੀਓ 'ਚ। ਇੱਕ ਹੀ ਨਗ ਬਾਈ ਨੇ ਵੇਚਣਾ ਸੀਗਾ ਤੇ ਘਰੇਲੂ ਪਸ਼ੂ ਇਹਨਾਂ ਕੋਲ, ਵਪਾਰ ਦਾ ਕੰਮ ਨਹੀਂ ਹੈ ਤੇ ਇਹਨਾਂ ਦੇ ਵਿੱਚੋਂ ਹੀ ਅੱਜ ਇਹ ਮੱਝ ਇਹਨਾਂ ਨੇ ਵਿਕਾਊ ਕੀਤੀ ਹੈ। ਹਵਾਨਾ ਸੋਹਣਾ ਰੁੱਖ ਬਣਾਉਂਦੀ ਆਉਂਦੀ ਹੈ। ਤਿਆਰ ਬਾਈ ਕਹਿੰਦਾ ਵੀ ਪਿਛਲੇ ਸੂਏ ਜਿੰਨੀ ਕੁ ਹੋਈ ਸੀ ਉਹਦੀ ਵੀਡੀਓ ਹੈਗੀ ਹੈ, ਤੁਹਾਨੂੰ ਉਹਦੇ ਤੋਂ ਵੀ ਆਈਡੀਆ ਹੋ ਜਾਊਗਾ, ਕਿਉਂਕਿ ਪਿਛਲੇ ਸੂਏ ਦੀ ਤਿਆਰੀ ਤੋਂ ਵੀ ਤੁਹਾਨੂੰ ਆਈਡੀਆ ਹੋਊਗਾ ਮੱਝ ਕਿੰਨਾ ਕੁ ਦੁੱਧ ਪਾਊਗੀ। ਉਹ ਵੈਸੇ ਥਣਾਂ 'ਚ ਬਿੱਥੀ, ਥਣ ਦਾ ਸਾਈਜ਼ ਬੜਾ ਚੰਗਾ ਲੱਗਾ ਇਹਦੇ।
ਸੀਲ ਸੂਲ ਬਾਕੀ ਪੂਰੀ ਹੈ ਜੀ, ਜਿਵੇਂ ਮਰਜ਼ੀ ਹੱਥ ਮਾਰ।
ਠੀਕ ਹੈ, ਠੀਕ ਹੈ ਭਾਈ, ਮਾੜਾ ਜਿਹਾ ਬਸ ਪੂਛ ਫੜ ਲਈ ਇਹਦੀ ਮਾੜੀ ਜੀ। ਸੋ ਹੁਣ ਤੁਸੀਂ ਇਹਦਾ ਹਵਾਨਾ ਦੋਸਤੋ ਦੇਖ ਸਕਦੇ ਹੋ। ਇਹ ਰੁੱਖ ਹੈ ਇਹਦੇ ਹਵਾਨੇ ਦਾ, ਥਣਾਂ 'ਚ ਬਿੱਥੀ, ਥਣ ਦਾ ਸਾਈਜ਼ ਮੈਂ ਪਹਿਲਾਂ ਹੀ ਦੱਸਿਆ ਸੀ ਵੀ ਸੋਹਣੇ ਥਣ ਹੈ। ਛੱਡ ਦੇ ਭਾਈ। ਸੋ ਇੱਕ ਹੀ ਨਗ ਸੀ ਦੋਸਤੋ ਅੱਜ ਦੀ ਵੀਡੀਓ 'ਚ। ਧੰਨਵਾਦ।